ਕਈ ਕੁਛ ਤੇ ਬਾਬਾ ਜੀ ਸਾਰੇ ਜਣੇ ਸਹਿਯੋਗ ਕਰਾਂਗੇ।
ਧੰਨ ਜੀ। ਧੰਨ ਪਾਤਸ਼ਾਹ, ਧੰਨ।
ਜੋ ਸਾਨੂੰ ਜਿੰਨਾ ਕੁ ਮਾਲਕ ਨੇ ਬਲ ਬਖਸ਼ਿਆ, ਉਸ ਅਨੁਸਾਰ ਅਸੀਂ ਜਿੱਥੇ ਜਿੱਦਾਂ ਬਾਬਾ ਜੀ ਇਦਾਂ ਨਹੀਂ, ਜਿੱਥੇ ਵੀ ਸਾਨੂੰ ਖੜਨਾ ਪਿਆ ਅਸੀਂ ਖੜਾਂਗੇ ਤੁਹਾਡੇ ਨਾਲ, ਇਸ ਇਲਾਕੇ ਦੇ ਲੋਕਾਂ ਨਾਲ ਖੜਾਂਗੇ।
ਭਰਾਓ ਜੇ ਸਾਡੀ
ਅਸੀਂ ਬਡਾਲੇ ਵੀ ਅੱਗੇ ਜਾ ਕੇ ਸਾਰੇ ਪਿੰਡਾਂ 'ਚ ਜਾ ਕੇ ਆਏ, ਸਾਰਿਆਂ ਨੇ ਇਹੋ ਕਿਹਾ ਵਾ ਫਿਲਹਾਲ ਰਾਸ਼ਨ ਦੀ ਲੋੜ ਨਹੀਂ ਗੀ, ਆਪਾਂ ਨੂੰ ਖੜਨਾ ਪੈਣਾ 15-20 ਦਿਨਾਂ ਨੂੰ। ਤੇ ਮੈਂ ਸਾਰੇ ਕਲਾਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਮੇਰੇ ਭਰਾਓ, ਮੇਰਾ ਇਹ ਨਹੀਂ ਵੀ ਉਹ ਚੋਕਰ ਆ ਗਿਆ ਜਾਂ ਕੁਛ ਆ ਗਿਆ, ਉਹ ਵਾਧੂ ਕੁਛ ਆ ਅੱਗੇ, ਕਿਉਂਕਿ ਬਾਬਾ ਜੀ ਨੇ ਸਾਨੂੰ ਕੱਲ ਵੀ ਦੱਸਤਾ ਸੀ ਆਪਾਂ ਨੂੰ ਲੋੜ ਪੈਣੀ ਇਹਨਾਂ ਨਾਲ ਖੜਨ ਦੀ, ਜਦੋਂ ਡੀਜ਼ਲ ਦੀ ਲੋੜ ਪੈਣੀ ਆ, ਕਈ ਕੁਛ ਤੇ ਬਾਬਾ ਜੀ ਸਾਰੇ ਜਣੇ ਸਹਿਯੋਗ ਕਰਾਂਗੇ।
ਧੰਨ ਜੀ। ਧੰਨ ਪਾਤਸ਼ਾਹ, ਧੰਨ।
ਜੋ ਸਾਨੂੰ ਜਿੰਨਾ ਕੁ ਮਾਲਕ ਨੇ ਬਲ ਬਖਸ਼ਿਆ, ਉਸ ਅਨੁਸਾਰ ਅਸੀਂ ਜਿੱਥੇ ਜਿੱਦਾਂ ਬਾਬਾ ਜੀ ਇਦਾਂ ਨਹੀਂ, ਜਿੱਥੇ ਵੀ ਸਾਨੂੰ ਖੜਨਾ ਪਿਆ ਅਸੀਂ ਖੜਾਂਗੇ ਤੁਹਾਡੇ ਨਾਲ, ਇਸ ਇਲਾਕੇ ਦੇ ਲੋਕਾਂ ਨਾਲ ਖੜਾਂਗੇ।
ਭਰਾਓ ਜੇ ਸਾਡੀ
ਅਸੀਂ ਬਡਾਲੇ ਵੀ ਅੱਗੇ ਜਾ ਕੇ ਸਾਰੇ ਪਿੰਡਾਂ 'ਚ ਜਾ ਕੇ ਆਏ, ਸਾਰਿਆਂ ਨੇ ਇਹੋ ਕਿਹਾ ਵਾ ਫਿਲਹਾਲ ਰਾਸ਼ਨ ਦੀ ਲੋੜ ਨਹੀਂ ਗੀ, ਆਪਾਂ ਨੂੰ ਖੜਨਾ ਪੈਣਾ 15-20 ਦਿਨਾਂ ਨੂੰ। ਤੇ ਮੈਂ ਸਾਰੇ ਕਲਾਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਮੇਰੇ ਭਰਾਓ, ਮੇਰਾ ਇਹ ਨਹੀਂ ਵੀ ਉਹ ਚੋਕਰ ਆ ਗਿਆ ਜਾਂ ਕੁਛ ਆ ਗਿਆ, ਉਹ ਵਾਧੂ ਕੁਛ ਆ ਅੱਗੇ, ਕਿਉਂਕਿ ਬਾਬਾ ਜੀ ਨੇ ਸਾਨੂੰ ਕੱਲ ਵੀ ਦੱਸਤਾ ਸੀ ਆਪਾਂ ਨੂੰ ਲੋੜ ਪੈਣੀ ਇਹਨਾਂ ਨਾਲ ਖੜਨ ਦੀ, ਜਦੋਂ ਡੀਜ਼ਲ ਦੀ ਲੋੜ ਪੈਣੀ ਆ।